ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਸਵਾਗਤ ਹੈ ਔਰ ਗੱਲਬਾਤ ਕਰਨ ਜਾ ਰਹੇ ਹਾਂ ਕਿ ਕੈਲੀਫੋਰਨੀਆ ਦੇ fresno ਸ਼ਹਿਰ ਵਿੱਚ ਅਗਲੇ ਸਾਲ ਖੁੱਲਣ ਜਾ ਰਹੇ ਨਵੇਂ ਸਰਕਾਰੀ ਐਲੀਮੈਂਟਰੀ ਸਕੂਲ ਦਾ ਨਾਂ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਰੱਖਿਆ ਜਾਵੇਗਾ ਔਰ ਇਸ ਸੰਬੰਧੀ ਸੈਂਟਰਲ ਯੂਨੀਫਾਈਡ ਸਕੂਲ ਵੱਲੋਂ ਇੱਕ ਮੱਤਾ ਪਾਸ ਕੀਤਾ ਗਿਆ ਹੈ ਔਰ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਨਾਲ ਹੀ ਟੋਰਾਂਟੋ ਤੋਂ ਭਾਊ ਸੰਤੋਖ ਸਿੰਘ ਜੀ ਹੋਰਾਂ ਦੀ ਨਜ਼ਮ ਹੈ, ਉਹ ਵੀ ਸਾਂਝੀ ਕਰਨ ਜਾ ਰਹੇ ਹਾਂ ਔਰ ਨਾਲ ਜਿਹੜੇ ਤੁਹਾਡੇ ਮੈਸੇਜ ਨੇ ਲਾਈਵ, ਉਹ ਵੀ ਆਪਾਂ ਸ਼ੇਅਰ ਕਰਾਂਗੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਨਾਂ ਜ਼ਬਾਨ ਤੇ ਆਉਂਦਾ ਹੈ ਤੇ ਇੱਕਦਮ ਇੱਕ ਫਕੀਰ, ਗੁਰੂ ਦਾ ਪਿਆਰਾ, ਇੱਕ ਬਹਾਦਰ ਸਿੰਘ ਔਰ ਸਾਡੇ ਉਸ ਧਰਤੀ ਦੇ ਖਿੱਤੇ 'ਚ ਜਿਨ੍ਹਾਂ ਨੂੰ ਮਨੁੱਖੀ ਹੱਕਾਂ ਦਾ ਮਸੀਹਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ, ਸਰਦਾਰ ਜਸਵੰਤ ਸਿੰਘ ਖਾਲੜਾ, ਤੁਹਾਡਾ ਸਿਰ ਆਪਣੇ ਆਪ ਹੀ ਝੁਕ ਜਾਂਦਾ ਹੈ ਉਹਨਾਂ ਦੀ ਕੁਰਬਾਨੀ ਦੇ ਅੱਗੇ, ਉਹਨਾਂ ਦੇ ਹੌਸਲੇ ਦੇ ਅੱਗੇ ਔਰ ਉਹਨਾਂ ਦੇ ਕੰਮ ਦੇ ਅੱਗੇ।
ਚੁੱਕਦਾ, ਬਿਲਕੁਲ ਬਿਲਕੁਲ।
ਤੀਹ ਸਾਲ ਪਹਿਲਾਂ ਠੀਕ ਜਿਹੜਾ ਹੈ ਉਹਨਾਂ ਨੂੰ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਘਰੋਂ ਚੁੱਕ ਕੇ ਗਾਇਬ ਕਰ ਦਿੱਤਾ ਗਿਆ ਔਰ ਜਿਵੇਂ ਉਹਨਾਂ ਦੀ ਬੇਟੀ ਨੇ ਵੀ ਆਪਣੀ ਇੱਕ ਪ੍ਰੈਜੈਂਟੇਸ਼ਨ 'ਚ ਕਿਹਾ ਸੀ ਕਿ ਮੇਰੇ ਪਿਤਾ ਨੇ ਅਣਪਛਾਤੀਆਂ ਲਾਸ਼ਾਂ ਨੂੰ ਪਛਾਣ ਦਿੱਤੀ ਅਤੇ ਖੁਦ ਵੀ ਅਣਪਛਾਤੀ ਲਾਸ਼ ਬਣ ਗਏ।
ਪਛਾਣ ਦਿੱਤੀ ਹੈ, ਪਛਾਤੇ ਹੋ ਗਏ। ਹੂੰ
ਇਹ ਛੋਟੀ ਗੱਲ ਨਹੀਂ ਹੈ, ਇੱਕ ਇਸ ਜੁਮਲੇ ਦੇ ਵਿੱਚ ਬਹੁਤ ਕੁਝ ਆ ਜਾਂਦਾ ਹੈ।
ਹੂੰ
ਔਰ ਇਹ ਇੱਕ ਪਾਸੇ ਅਸੀਂ ਉਸ ਮੁਲਕ ਦੇ ਨਾਲ ਜੂਝ ਰਹੇ ਹਾਂ ਆਪਣੇ ਹੱਕਾਂ ਦੇ ਲਈ ਜਿੱਥੇ ਸਿੱਖਾਂ ਦੇ ਖਿਲਾਫ, ਮੁਸਲਮਾਨਾਂ ਦੇ ਖਿਲਾਫ ਨਫ਼ਰਤ ਵਾਲੀਆਂ ਫਿਲਮਾਂ, ਉਹ ਕੇਰਲਾ ਫਾਈਲਜ਼ ਹੋਏ, ਕਸ਼ਮੀਰ ਫਾਈਲਜ਼ ਹੋਏ, ਐਕਸੀਡੈਂਟਲ ਪ੍ਰਾਈਮ ਮਿਨਿਸਟਰ ਹੋਏ, ਐਮਰਜੈਂਸੀ ਦੇ ਹੋਏ, ਜਿਹੜੀਆਂ ਸਿੱਖ ਵਿਰੋਧੀ, ਮੁਸਲਮਾਨ ਵਿਰੋਧੀ, ਈਸਾਈ ਵਿਰੋਧੀ ਨੇ, ਉਹਨਾਂ ਨੂੰ ਧੂਮ ਧੜੱਕੇ ਨਾਲ ਰਿਲੀਜ਼ ਕੀਤਾ ਜਾਂਦਾ ਹੈ, ਟੈਕਸ ਮੁਆਫ ਕੀਤਾ ਜਾਂਦਾ ਹੈ, ਪੂਰਾ ਪ੍ਰਚਾਰਿਆ ਜਾਂਦਾ ਹੈ। ਪਰ ਦੂਸਰੇ ਪਾਸੇ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਜਾਂ ਉਹਨਾਂ ਦੇ ਜੀਵਨ ਨੂੰ ਸਮਰਪਿਤ ਬਣੀ ਜਿਹੜੀ ਬਾਇਓਪਿਕ ਹੈ, ਨਾ ਉੱਥੇ ਰਿਲੀਜ਼ ਹੋਣ ਦਿੱਤੀ ਜਾਂਦੀ ਹੈ, ਨਾ ਅਜੇ ਤੱਕ ਨੈਟਫਲਿਕਸ ਤੇ ਰਿਲੀਜ਼ ਹੋਣ ਦਿੱਤੀ ਗਈ।
ਹੂੰ
ਇਹ ਉਹ ਜਮਹੂਰੀਅਤ ਹੈ ਜਿੱਥੇ ਕਿ ਉਹਨਾਂ ਦੇ ਸਿਸਟਮ ਦੇ ਵਿੱਚ ਘੱਟ ਗਿਣਤੀਆਂ ਦੇ ਲਈ ਔਰ ਖਾਸ ਤੌਰ ਤੇ ਸਿੱਖਾਂ ਨੂੰ ਉਹਨਾਂ ਨੇ ਨਿਸ਼ਾਨੇ ਤੇ ਲਿਆ ਹੋਇਆ ਔਰ ਉਹ ਕਿਲਿੰਗ ਮਸ਼ੀਨਰੀ ਉਹਨਾਂ ਦੀ ਇਹਨਾਂ ਮੁਲਕਾਂ 'ਚ ਆ ਕੇ ਵੀ ਸਾਡੀ ਜ਼ਿੰਦਗੀ ਨੂੰ ਜਿਹੜਾ ਉਹ ਅਜ਼ਾਬ ਬਣਾ ਦਿੱਤਾ ਉਹਨਾਂ ਨੇ, ਉਹ ਟਾਰਗੇਟ ਕਿਲਿੰਗਸ ਦੇ ਉੱਤੇ ਉਤਰੇ ਹੋਏ ਨੇ।
ਜੀ।
ਦੂਸਰੇ ਪਾਸੇ ਇਹ ਇੱਕ ਮੁਬਾਰਕ ਖਬਰ ਹੈ, ਜਦੋਂ ਅਸੀਂ fresno ਬੈਲਟ ਦੀ ਗੱਲ ਕਰਦੇ ਹਾਂ, ਸੈਂਟਰਲ ਵੈਲੀ ਹੈ ਇੱਕ ਪਾਸੇ, ਐਲ ਏ ਹੈ ਸਾਊਦਰਨ ਕੈਲੀਫੋਰਨੀਆ, ਇੱਕ ਪਾਸੇ ਸੈਨ, ਉਹਨਾਂ ਦੇ ਵਿਚਕਾਰ, ਔਰ ਇਹੀ ਉਹ ਬੈਲਟ ਹੈ ਜਿੱਥੇ ਯੂਬਾ ਸਿਟੀ ਤੋਂ ਲੈ ਕੇ fresno ਤੱਕ ਐਗਰੀਕਲਚਰ ਬੈਲਟ, ਜਿੱਥੇ ਸਿੱਖ ਸੌ ਸਵਾ ਸੌ ਸਾਲ ਪਹਿਲਾਂ ਆਏ।
ਹੂੰ ਹੂੰ
ਔਰ ਉੱਥੋਂ ਹੀ ਪਹਿਲਾਂ ਇੱਕ ਬਹੁਤ ਚੰਗੀ ਖਬਰ ਕੁਝ ਸਮਾਂ ਪਹਿਲਾਂ ਆਈ ਸੀ ਕਿ fresno ਦੀ ਸਿਟੀ ਨੇ, ਕਿਉਂਕਿ ਉੱਥੇ ਜੋ ਵੀ ਸਕੂਲ ਹੋਏ, ਪਾਰਕ ਹੋਏ, ਕੋਈ ਹੋਰ ਮੋਨੂਮੈਂਟ ਹੋਏ, ਉਹ ਉਹਨਾਂ ਦਾ ਬੋਰਡ ਹੁੰਦੇ ਨੇ, ਉਹ ਮਤਾ ਪਾਸ ਕਰਦੇ ਨੇ, ਫਿਰ ਉਹਨਾਂ ਦੇ ਨਾਂ ਰੱਖੇ ਜਾਂਦੇ ਨੇ।
ਹੂੰ
ਸੋ ਉਹਨਾਂ ਨੇ ਆਲਰੇਡੀ ਜਿਹੜਾ ਇੱਕ ਪਾਰਕ ਦਾ ਨਾਂ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਰੱਖਿਆ ਹੋਇਆ।
ਹੂੰ
ਅੱਜ ਜਿਹੜੀ ਖਬਰ ਸਾਰੇ ਸੋਸ਼ਲ ਮੀਡੀਆ ਤੇ ਵੀ ਹੈ ਕਿ ਉਹਨਾਂ ਨੇ ਜਿਹੜਾ ਸਕੂਲ ਬੋਰਡ ਹੈ, ਸੈਂਟਰਲ ਯੂਨੀਫਾਈਡ ਸਕੂਲ ਬੋਰਡ, ਉਹਨਾਂ ਨੇ ਛੇ ਇੱਕ ਦੇ ਫਰਕ ਨਾਲ, ਉਹਨਾਂ ਦਾ ਬੋਰਡ ਹੁੰਦਾ ਹੈ, ਇਹ ਮਤਾ ਪਾਸ ਕੀ, ਇੱਕ ਨੇ ਐਬਸਟੇਨ ਕੀਤਾ, ਨਾ ਪੱਖੀ ਵੋਟ ਨਹੀਂ ਪਾਈ, ਛੇ ਨੇ ਹੱਕ ਚ ਪਾਈ ਕਿ ਅਗਲੇ ਸਾਲ ਜਿਹੜਾ ਸੈਂਟਰਲ ਯੂਨੀਫਾਈਡ ਸਕੂਲ ਬੋਰਡ ਦਾ ਇਹ ਫੈਸਲਾ ਹੋਇਆ ਕਿ ਜਿਹੜਾ fresno ਸ਼ਹਿਰ 'ਚ ਸਰਕਾਰੀ ਐਲੀਮੈਂਟਰੀ ਸਕੂਲ ਖੁੱਲ੍ਹੇਗਾ, ਉਸ ਦਾ ਨਾਂ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਰੱਖਿਆ ਜਾਏਗਾ।
ਹੂੰ ਹੂੰ ਹੂੰ
ਸੋ ਇਹ ਬੜੀ ਵੱਡੀ ਖਬਰ ਹੈ ਔਰ ਅਸੀਂ ਸਮਝਦੇ ਹਾਂ ਕਿ ਵੀ ਇਸ ਦੇ ਲਈ ਜ਼ਾਹਰ ਹੈ ਕੋਈ ਆਪਣੇ ਆਪ ਇਹ ਨਹੀਂ ਹੁੰਦਾ, ਜਿਹੜੇ ਉੱਥੇ ਵੈਲ ਵਿਸ਼ਰ ਨੇ, ਪੰਥ ਦੇ ਕੌਮੀ ਐਕਟਿਵਿਸਟ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ ਹੋਏਗੀ, ਪਹਿਲਾਂ ਬੋਰਡ ਮੈਂਬਰਾਂ ਦੇ ਨਾਲ ਲੌਬੀ ਕੀਤੀ ਹੋਏਗੀ, ਫਿਰ ਇਹ ਮਤਾ ਲਿਆਂਦਾ ਹੋਏਗਾ।
ਨਾਈਸ। ਅੱਛੀ, ਹਾਂਜੀ, ਵੱਡੀ ਪ੍ਰਾਪਤੀ ਹੈ। ਹੂੰ ਹੂੰ ਜੀ,
ਸੋ ਅਸੀਂ ਜਿੱਥੇ ਉਹਨਾਂ ਸਾਰੇ ਆਪਣੇ ਪੰਥਕ ਐਕਟਿਵਿਸਟ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਸੈਂਟਰਲ ਯੂਨੀਫਾਈਡ ਸਕੂਲ ਬੋਰਡ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਇੱਕ ਮਸੀਹੇ ਨੂੰ ਮਨੁੱਖੀ ਹੱਕਾਂ ਦੇ ਰੈਕਗਨਾਈਜ਼ ਕਰਦੇ ਹਾਂ ਸਕੂਲ ਦਾ ਨਾਂ ਰੱਖਿਆ ਉਹਨਾਂ ਦੇ ਨਾਂ ਤੇ।
ਧੰਨਵਾਦ ਕਰਦੇ। ਹੂੰ ਬਿਲਕੁਲ ਜੀ।
ਔਰ ਹੁਣ ਜਿਵੇਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਵਿਊਅਰਸ ਦੀਆਂ ਲਿਖਤਾਂ ਨੂੰ ਥਾਂ ਦਈਏ, ਉਹਦੇ 'ਚ ਸਾਡੇ ਵੀਰ ਭਾਈ ਸੰਤੋਖ ਸਿੰਘ ਭਾਊ ਜੀ, ਜਿਨ੍ਹਾਂ ਦੀਆਂ ਨਜ਼ਮਾਂ ਨੂੰ ਸਾਡੇ ਵਿਊਅਰਸ ਵੱਲੋਂ ਪਸੰਦ ਕੀਤਾ ਜਾਂਦਾ, ਉਹਨਾਂ ਨੇ ਲੇਟੈਸਟ ਆਪਣੀ ਨਜ਼ਮ ਅਰਦਾਸ ਸਾਨੂੰ ਭੇਜੀ ਹੈ।
ਹੂੰ ਅੱਛਾ, ਹੂੰ ਨਾਈਸ।
ਉਹਦੇ 'ਚ ਉਹਨਾਂ ਦੀ ਇਹ ਨਜ਼ਮ ਹੈ: ਕਰਾਂ ਅਰਦਾਸ ਮੈਂ ਸੀਸ ਝੁਕਾ, ਕਰਾਂ ਅਰਦਾਸ ਮੈਂ ਸੀਸ ਝੁਕਾ ਦਾਤੇ, ਤੇਰੇ ਦਰ ਤੇ ਮੇਰੀ ਪ੍ਰਵਾਨ ਹੋਵੇ, ਕਰਦਾ ਰਹਾਂ ਮੈਂ ਸਿਫਤ ਸਲਾਹ ਤੇਰੀ, ਪੱਕੀ ਦਿਲ ਵਿੱਚ ਤੇਰੀ ਯਾਦ ਹੋਵੇ, ਪਰਾਏ ਬਾਰ ਤੇ ਦੇਈਂ ਨਾ ਬੈਠਣੇ ਨੂੰ, ਘੋੜਾ ਚੜ੍ਹਨੇ ਕੋ ਉਡਾਣੇ ਕੋ ਬਾਜ ਹੋਵੇ, ਨਿਮਾਣੇ ਸਿੱਖ ਦਾ ਸੁਪਨਾ ਸਾਕਾਰ ਕਰ ਦੇ, ਤੇਰੇ ਪੰਥ ਤੇ ਤੇਰੇ ਪੰਥ ਦੇ ਸਿਰ ਤੇ ਤਾਜ ਹੋਵੇ।
ਤਾਜ ਹੋਵੇ। ਨਾਈਸ।
ਕਰਾਂ ਅਰਦਾਸ ਮੈਂ ਸੀਸ ਝੁਕਾ ਦਾਤੇ, ਤੇਰੇ ਦਰ ਤੇ ਮੇਰੀ ਪ੍ਰਵਾਨ ਹੋਵੇ, ਕਰਦਾ ਰਹਾਂ ਮੈਂ ਸਿਫਤ ਸਲਾਹ ਤੇਰੀ, ਪੱਕੀ ਦਿਲ ਵਿੱਚ ਤੇਰੀ ਯਾਦ ਹੋਵੇ, ਪਰਾਏ ਬਾਰ ਤੇ ਦੇਈਂ ਨਾ ਬੈਠਣੇ ਨੂੰ, ਘੋੜਾ ਚੜ੍ਹਨੇ ਕੋ ਉਡਾਣੇ ਕੋ ਬਾਜ ਹੋਵੇ, ਨਿਮਾਣੇ ਸਿੱਖ ਦਾ ਸੁਪਨਾ ਸਾਕਾਰ ਕਰ ਦੇ, ਤੇਰੇ ਪੰਥ ਦੇ ਸਿਰ ਤੇ ਤਾਜ ਹੋਵੇ।
ਤਾਜ ਹੋਵੇ।
ਸਦਾ ਸੱਚ ਦਾ ਹੋਵੇ ਬੋਲਬਾਲਾ, ਸਾਡੀ ਧਰਤੀ ਤੇ ਖਾਲਸਾ ਰਾਜ ਹੋਵੇ। ਦੇਗ ਤੇਗ ਫਤਿਹ ਸਦਾ ਚਲੇ ਇੱਥੇ, ਦੇਗਾਂ ਭਰੀਆਂ ਤੇ ਮਿਆਨ ਤਲਵਾਰ ਹੋਵੇ। ਊਚ ਨੀਚ ਦਾ ਵੱਢ ਕੇ ਫਾਹ ਇੱਥੋਂ, ਸਾਰੇ ਧਰਮਾਂ ਦਾ ਪੂਰਾ ਸਤਕਾਰ ਹੋਵੇ। ਝੂਠਾ ਹੋਵੇ ਨਾ ਪੁਲਿਸ ਮੁਕਾਬਲਾ ਕੋਈ, ਖਾਲਸਾ ਪੁਲਿਸ ਦਾ ਉੱਚਾ ਕਿਰਦਾਰ ਹੋਵੇ।
ਹੂੰ
ਬੱਚੇ, ਬੀਬੀਆਂ, ਨੌਜਵਾਨ, ਬੁੱਢੇ ਆਜ਼ਾਦ ਘੁੰਮਣ, ਨਾ ਕੋਈ ਤਕਰਾਰ ਹੋਵੇ। ਸਦਾ ਘੁੱਗ ਵਸੇ ਦੇਸ ਪੰਜਾਬ ਸਾਡਾ, ਪੰਜਾਬ ਵਿੱਚ ਨਾ ਦਿੱਲੀ ਦਲਾਲ ਹੋਵੇ।
ਹੂੰ
ਜੱਗ ਤੇ ਜਦੋਂ ਇਨਸਾਫ ਦੀ ਗੱਲ ਚੱਲੇ, ਸੱਚ ਵਾਸਤੇ ਖੜਾ ਸਰਦਾਰ ਹੋਵੇ। ਜਥੇਦਾਰ ਸਰਕਾਰੇ ਖਾਲਸਾ ਦਾ, ਜਿਹੜਾ ਦੁਨੀਆ ਦਾ ਸ਼ਾਹ ਸਵਾਰ ਹੋਵੇ। ਭਾਊ ਜਦੋਂ ਜਹਾਨ ਤੋਂ ਕੂਚ ਕਰੀਏ, ਮੁਖ ਉਜਲਾ ਵਿੱਚ ਦਰਬਾਰ ਹੋਵੇ।
ਬਿਲਕੁਲ, ਸੋ ਨਾਈਸ, ਬਿਊਟੀਫੁਲ।
ਬਹੁਤ ਖੂਬਸੂਰਤ।
ਹਾਂਜੀ, ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਾਂ ਆਪਣੇ ਰਿਵਿਊਜ਼ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਰਿੰਦਰਜੀਤ ਸਿੰਘ ਸੰਧੂ ਸਾਡੇ ਪਹਿਲੇ ਵਿਊਅਰ ਨੇ ਔਰ ਫਤਿਹ ਬੁਲਾਉਂਦੇ ਨੇ, ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਔਰ ਸੋਨਮਾਲ ਜੀ, ਫਿਰ ਇਸੇ ਤਰ੍ਹਾਂ ਬਲਜੀਤ ਫਰੈਜ ਜੀ, ਏ ਇੱਕ ਸਿੰਘ ਜੀ, ਫਿਰ ਇਸੇ ਤਰ੍ਹਾਂ ਐਸ਼ ਸ਼ਾਹ ਜੀ ਔਰ ਇਸੇ ਤਰ੍ਹਾਂ ਜਰਨੈਲ ਸਿੰਘ ਗਰੇਵਾਲ ਜੀ, All About Truth and Sikhism ਜੀ ਔਰ ਕਮਾਂਡੋ ਫੋਰਸ ਜੀ ਔਰ ਨੁਪਾ ਜੀ ਔਰ ਇਸੇ ਤਰ੍ਹਾਂ ਮੁਹੰਮਦ ਯਾਕੂਬ ਜੀ ਔਰ ਸਾਨੂੰ ਸਾਨੂੰ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਔਰ ਯਾਕੂਬ ਜੀ, ਸਾਡੀ ਅੱਜ ਦੋਨਾਂ ਦੇ ਜਿਹੜੇ ਆਪਾਂ ਡਰੈਸ ਅਪ ਹੋਏ ਆ, ਬੜੀ ਤਾਰੀਫ ਕੀਤੀ ਹੈ।
ਅੱਛਾ, ਬਹੁਤ ਸ਼ੁਕਰੀਆ,
Thank you so much. And Inderjit Singh ji, ਫਿਰ ਐਮ ਕੌਰ ਜੀ, ਫਿਰ ਇਸ ਤਰ੍ਹਾਂ ਸੁਰਿੰਦਰ ਜੀ ਔਰ ਫਿਰ ਇਸ ਤਰ੍ਹਾਂ ਸਰਜੀਤ ਕੌਰ ਜੀ, ਮੁਹੰਮਦ ਮੁਹੰਮਦ ਯਾਕੂਬ ਜੀ ਕਹਿੰਦੇ, जब khalistan बनेगा तो आप दोनों का किरदार हमेशा याद रखा जाएगा, डॉक्टर साहब और ਮਿਸ ਨੀਲਮ, sachosach. Thank you so much.
ਬਹੁਤ ਸ਼ੁਕਰੀਆ ਯਾਕੂਬ ਸਾਹਿਬ।
ਹਾਂਜੀ, ਸਤਨਾਮ ਸਿੰਘ ਜੀ, ਐਮ ਕੌਰ ਜੀ, we will get Khalistan today or tomorrow, yes. ਔਰ ਮੁਹੰਮਦ ਯਾਕੂਬ ਜੀ, ਹਾਂਜੀ, sachosach ਉਹਨਾਂ ਕਿਹਾ T V eighty-four. And Dharam Singh ji ਫਤਿਹ ਬੁਲਾਉਂਦੇ ਨੇ। ਯਾਕੂਬ ਜੀ ਕਹਿੰਦੇ, ਡਾਕਟਰ ਸਾਹਿਬ, हम khalistan की बात करते हैं और R S S and B J P अखंड भारत का अ, सोच रहे हैं। ਔਰ ਹਾਂ, ਅਮਨ ਅਮਨ ਜੀ ਅ, ਫਤਿਹ ਬੁਲਾਉਂਦੇ ਨੇ।
ਜੀ।
ਹਰਦੀਪ ਖਾਨ ਜੀ ਔਰ ਇਸੇ ਤਰ੍ਹਾਂ ਨਹੀਂ ਹਬੀਬ ਖਾਨ।
ਹਬੀਬ ਖਾਨ, khalistan ਜ਼ਿੰਦਾਬਾਦ।
ਹਾਂਜੀ, ਜਸਕੀਰਤ ਸਿੰਘ ਜੀ ਜ਼ਿੰਦਾਬਾਦ।
ਹਾਂਜੀ
ਔਰ ਨਿਹੰਗ ਸਿੰਘ ਜੀ ਵੀ और मोहम्मद याकूब जी कहते, क्या आपको पता है कि दुनिया में सबसे ज़्यादा बीफ इंडिया एक्सपोर्ट करता है और अब तो बहुत ज़्यादा हिंदू बीफ खाने अ, लगे हुए हैं।
ਹਾਂ, ਸੈਕੰਡ ਵੱਡਾ ਐਕਸਪੋਰਟਰ ਹੈ ਬੀਫ ਦਾ, ਔਰ ਉਸ ਦੇ ਈਵਨ ਜਿਹੜੇ ਬੀਫ ਕਰਨ ਵਾਲੇ ਵੱਡੇ ਦਸ ਘਰਾਣੇ ਨੇ, ਉਹਨਾਂ ਚੋਂ ਅੱਠ ਹਿੰਦੂਆਂ ਦੇ ਹੀ ਨੇ।
और ਜੀ, ਔਰ ਇਸੇ ਤਰ੍ਹਾਂ ਨਿੱਪਾ ਜੀ ਕਹਿੰਦੇ ਕਿ ਇਹਨਾਂ ਦਾ ਮੈਸੇਜ ਓਕੇ ਠੀਕ ਹੈ। ਜਿੱਦਾਂ ਲੋਕ ਅਮਰੀਕਾ ਕੈਨੇਡਾ ਦਾ ਖਾ ਕੇ ਉਹਨਾਂ ਦੀ ਹੀ ਪੀਐਮ ਜਸਟਨ ਟਰੂਡੋ ਨਾਲ ਨਫ਼ਰਤ ਕਰਦੇ ਆ, ਕਹਿੰਦੇ ਆ ਕਿ ਇੱਧਰ ਨਹੀਂ ਤੇ ਪਤਾ ਨਹੀਂ ਕੀ ਇਹਨਾਂ ਦਾ ਕਹਿਣ ਦਾ ਮਤਲਬ ਹੈ।
ਨਹੀਂ, ਉਹਨਾਂ ਨੇ ਕਿਹਾ ਵੀ ਜੋ ਕੈਨੇਡਾ 'ਚ ਕਰ ਰਹੇ ਨੇ, ਇਸੇ ਤਰ੍ਹਾਂ ਜੇ ਅਮਰੀਕਾ 'ਚ ਵੀ ਫੁੱਟਬਾਲ ਮੈਚ ਹੋਏ ਅਮਰੀਕਾ ਦੀ ਧਰਤੀ ਤੇ, ਤੇ ਪਤਾ ਲੱਗ ਜਾਏਗਾ, ਕਿਉਂਕਿ ਕਾਮਨ ਅਮਰੀਕਨ ਤਾਂ ਅਮਰੀਕਾ ਨਾਲ ਖਲੋਣਗੇ, ਇਹ ਜਿਹੜੇ ਹਿੰਦੂਤਵੀ ਨੇ ਭਾਰਤ ਮਾਤਾ ਦੇ ਝੰਡੇ ਲੈ ਕੇ ਆਏ ਹੋਣਗੇ।
ਹਾਂਜੀ,
ਬਿਲਕੁਲ ਠੀਕ ਕਹਿ ਰਹੇ ਹੋ, ਇਹਨਾਂ ਦੀ ਇਹ ਕੋਈ ਲਾਇਲ ਨਹੀਂ ਹੈਗੇ ਇੱਥੋਂ ਦੇ।
ਬਿਲਕੁਲ ਜੀ। ਔਰ ਤਾਂ ਫਿਰ ਰਾਜਨਪ੍ਰੀਤ ਜੀ ਔਰ ਜਸਪਾਲ ਸਿੰਘ ਕੈਲੇ ਜੀ, ਫਿਰ ਇਸ ਤਰ੍ਹਾਂ ਪਰਨੀਤ ਸੇਠੀ ਵਲੋਗ ਜੀ ਔਰ ਅਲਮਾਈਟੀ, ਹਾਂਜੀ, ਫਿਰ ਇਸੇ ਤਰ੍ਹਾਂ ਧਰਮ ਸਿੰਘ ਜੀ ਔਰ ਦਾਨਵੀਰ ਸਿੰਘ ਵੜੈਚ ਜੀ ਕਹਿੰਦੇ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ। ਪੰਨੂ ਸਾਰੇ ਭਾਰਤੀਆਂ ਨੂੰ ਕੰਮ ਲਈ ਰੱਖਿਆ, ਇਹ ਲੋਕ ਆਪਣੇ ਲੋਕਾਂ ਨੂੰ ਕਈ ਸਹੀ ਖਬਰ ਨਹੀਂ ਦਿੰਦੇ, ਕੋਈ ਸਹੀ ਖਬਰ ਨਹੀਂ ਦਿੰਦਾ।
ਸਤਿ ਸ੍ਰੀ ਅਕਾਲ।
ਖਾਲਸਾ ਜ਼ਿੰਦਾਬਾਦ।
ਹਾਂ ਬਿਲਕੁਲ, ਮਿਸ ਇਨਫੋਰਮੇਸ਼ਨ ਕੈਂਪੇਨ ਜੀ।
ਹਾਂਜੀ। ਔਰ ਫਿਟ ਐਂਡ ਹੈਲਦੀ ਕਹਿੰਦੇ ਸਤਿ ਸ਼੍ਰੀ ਅਕਾਲ ਅੰਕਲ ਜੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਔਰ ਸ਼ਕੀਲ ਮਿਰਜ਼ਾ ਜੀ, ਫਿਰ ਇਸੇ ਤਰ੍ਹਾਂ ਬਿਲਹਾਰ ਸਿੰਘ ਕੰਗ ਜੀ ਔਰ ਗੁਰਜੀਤ ਸਿੰਘ ਜੀ, ਕੁਲਦੀਪ ਸਿੰਘ ਜੀ, ਕੁਲਦੀਪ ਕੌਰ ਜੀ, ਮੋਹਨ ਸਿੰਘ ਜੀ, ਪਾਲ ਸਿੰਘ ਜੀ, ਮਨਪ੍ਰੀਤ ਸਿੰਘ ਢਿੱਲੋਂ ਜੀ, ਸੁਖਜੀਵਨ ਬੱਚੂ ਜੀ ਗੁਰਜਾਬ ਕਹਿੰਦੇ ਨੇ, ਪਰਮਿੰਦਰ ਜੀ, ਮੁਹੰਮਦ ਜਾਕੂਬ ਜੀ ਸਾਡਾ ਸ਼ੁਕਰੀਆ ਅਦਾ ਕਰਦੇ ਨੇ। ਔਰ ਫਿਰ ਇਸੇ ਤਰ੍ਹਾਂ ਕਿਰਪਾਲ ਐਸ, ਤੁਹਾਡੇ ਜੀਵਨ ਦਾ ਹਰ ਦੁੱਖ, ਦਰਦ, ਪੀੜਾ ਤੇ ਬਿਮਾਰੀ ਗਰੀਬੀ ਕਰਕੇ ਨਹੀਂ ਬਲਕਿ ਗੁਲਾਮੀ ਕਰਕੇ ਹੈ। ਦੁਰਜਨ ਕੇ ਮਾਰਬੇ ਕੋ ਕਸ਼ਟ ਨਿਵਾਰਵੇ ਕੋ, ਅਸੁਰ ਸਿੰਘਾਰਬੇ ਕੋ, ਜਗਤ ਉਬਾਰਬੇ ਕੋ ਖਾਲਸਾ ਬਣਾਓ ਹੈ।
ਖਾਲਸਾ ਬਣਾਇਓ ਹੈ, ਬਣਾਇਓ ਹੈ। ਹਾਂਜੀ,
ਔਰ ਇਸੇ ਤਰ੍ਹਾਂ ਹਰਵਿੰਦਰ ਸਿੰਘ ਜੀ, ਪੱਕਾ ਹੱਲ ਪੰਜਾਬ ਦਾ ਖਾਲਸਾ ਨਹੀਂ ਹੈ। ਔਰ ਫਿਰ ਇਸ ਤਰ੍ਹਾਂ ਮੁਹੰਮਦ ਯਾਕੂਬ ਜੀ ਕਹਿੰਦੇ ਕਿ ਫ਼ਲਸਤੀਨ ਬਿਲਕੁਲ ਅਕੇਲਾ ਹੈ, ਸਾਰੀ ਦੁਨੀਆ ਫ਼ਲਸਤੀਨ ਕੀ ਤਬਾਹੀ ਕਾ ਤਮਾਸ਼ਾ ਦੇਖ ਰਹੀ ਹੈ।
ਹਾਂ, ਬਹੁਤ ਅਫਸੋਸ ਹੁੰਦਾ ਹੈ ਜਿਸ ਲੈਵਲ ਦੀ ਨਸਲਕੁਸ਼ੀ ਫਲਸਤੀਨੀਆਂ ਦੀ ਇਜ਼ਰਾਈਲ ਨੇ ਕੀਤੀ ਹੈ।
ਯੈਸ, ਹਾਂਜੀ
ਦੁਨੀਆ ਤਾਂ ਚੁੱਪ ਹੈ ਹੀ ਹੈ, ਪਰ ਜਿਹੜੇ ਸਤਵੰਜਾ ਮੁਲਕ ਓ ਆਈ ਸੀ ਦੇ ਜਿਨ੍ਹਾਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ, ਇਹ ਹੋਰ ਵੀ ਅਫਸੋਸ ਹੁੰਦਾ ਵੀ ਉਹਨਾਂ ਨੂੰ ਆਪਣੇ ਹਮ ਮਜ਼ਹਬਾਂ ਦੀ ਕੋਈ ਚਿੰਤਾ ਫਿਕਰ ਨਹੀਂ ਹੈ।
ਬਿਲਕੁਲ। ਗੁਰਵਿੰਦਰ ਸਿੰਘ ਜੀ, ਫਿਰ ਇਸ ਤਰ੍ਹਾਂ ਮਾਮਾ ਜੀ ਔਰ ਲਖਵੀਰ ਸਿੰਘ ਜੀ ਸਭ ਸਾਨੂੰ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ। ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫੇਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦੋ, ਦੇਖਦੇ ਰਹੋ T V eighty four. ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।